ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਹੋਵੋਗੇ ਤੇ ਤੁਸੀਂ ਆਪਣੇ ਚੈਨਲ sunehri_Gotta By rupinderbrar ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਮਸ਼ੀਨ ਵਰਕ ਦੇ ਸੂਟ, ਜਿਹਦੇ ਵਿੱਚ ਮਸ਼ੀਨੀ ਆਰੀ ਤੇ ਪਫ ਮਸ਼ੀਨ ਦੇ ਸੂਟਸ ਹੋਣਗੇ। ਠੀਕ ਹੈ, ਸਭ ਤੋਂ ਪਹਿਲਾ ਸੂਟ ਹੈਗਾ ਲਾਈਟ ਕਾਫੀ ਕਲਰ ਦਾ ਹੈ ਜੀ। ਇਹਦੇ ਉੱਪਰ ਆਰੀ ਵਰਕ ਨਾਲ ਕੰਮ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਾਫੀ ਦੇ ਉੱਪਰ ਜਿਵੇਂ ਮਜੰਟਾ ਤੇ ਔਰੇਂਜ ਸ਼ੇਡ ਲਾਇਆ ਹੋਇਆ ਜੀ। ਬੜਾ ਪਿਆਰਾ ਲੱਗ ਰਿਹਾ ਸ਼ੇਡ ਇਹ। ਔਰ ਇਹਦੇ ਨਾਲ ਦੁਪੱਟਾ ਟਾਈ ਡਾਈ ਦਾ ਕੀਤਾ ਹੈ ਜੀ। ਔਰ ਆ ਇਹਦੀਆਂ ਸਲੀਵਸ ਤੇ ਕੰਮ ਹੈ। ਕਈ ਵਾਰੀ ਕੀ ਹੁੰਦਾ ਕਿ ਬਾਟਮ ਤੇ ਕੰਮ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਦਿੱਤਾ ਹੁੰਦਾ, ਬਟ ਆਪਾਂ ਉਹਦਾ ਟਰਾਊਜ਼ਰ ਬਣਾਉਣਾ ਚਾਹੁੰਦੇ ਹੁੰਦੇ ਆ ਤੇ ਉਹ ਵੇਸਟ ਨਾ ਸਮਝਿਆ ਕਰੋ। ਆਪਾਂ ਐਵੇਂ ਉਹਦਾ ਪੈਚ ਵੀ ਕਰਵਾ ਸਕਦੇ ਹਾਂ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਅਸੀਂ ਇਹਦੇ ਉੱਪਰ ਪੈਚ ਕੀਤਾ ਹੋਇਆ। ਸਟ੍ਰੇਟ ਸਲਵਾਰ ਦਾ ਕੰਮ ਸੀ, ਬਟ ਕਸਟਮਰ the requirement ਸੀ ਕਿ ਅਸੀਂ ਪਲਾਜ਼ੋ ਬਣਾਉਣਾ, ਸੋ ਅਸੀਂ ਇਹਦੇ ਉੱਪਰ ਪੈਚ ਕਰ ਦਿੱਤਾ, ਵਰਕ ਨੂੰ ਵੇਸਟ ਨਹੀਂ ਕੀਤਾ ਜੀ। ਔਰ ਨੀਚੇ ਤੁਸੀਂ ਦੇਖ ਰਹੇ ਹੋ ਇਹਦੀ ਪੇਸਟਿੰਗ ਕੀਤੀ ਹੋਈ ਹੈ। ਸੈਕਿੰਡ ਸੂਟ ਵੀ ਆਪਣਾ ਸੇਮ ਹੀ ਆਰੀ ਵਰਕ 'ਚ ਹੈ ਜੀ। ਇਹ ਜਾਰਜਟ ਉੱਪਰ ਸੂਟ ਹੈ ਜੀ। ਆ ਇਹਦਾ ਘੇਰਾ ਹੈ ਜੀ, ਸੇਮ ਸਲੀਵਸ ਹੈ ਔਰ ਆ ਇਹਦੇ ਨੈਕ ਤੇ ਕੰਮ ਕੀਤਾ ਹੋਇਆ ਜੀ। ਔਰ ਇਹਦੀ ਬਾਟਮ ਨੂੰ ਟਾਈ ਡਾਈ ਕੀਤਾ ਹੋਇਆ ਜੀ। ਬਾਟਮ ਤੇ ਵੀ ਸੇਮ ਕੰਮ ਹੈ। ਇਹ ਸਟ੍ਰੇਟ ਪਾਕਿਸਤਾਨੀ ਸਲਵਾਰ ਹੈ ਜੀ ਔਰ ਦੁਪੱਟਾ ਇਹਦੇ ਨਾਲ ਟਾਈ ਡਾਈ ਕੀਤਾ ਹੈ ਜੀ। ਤੁਸੀਂ ਕਿਸੇ ਵੀ ਕਲਰ ਦੇ ਕਸਟਮਾਈਜ਼ ਕਰਵਾ ਸਕਦੇ ਹੋ ਜੀ ਆਪਣੇ ਅਕੋਰਡਿੰਗ। ਨੈਕਸਟ ਹੈ ਜੀ ਆਪਣਾ ਪ੍ਰਿੰਟ ਸੂਟ ਹੈ ਜੀ। ਪ੍ਰਿੰਟ ਸੂਟਸ ਨੂੰ ਤੁਸੀਂ ਇਸ ਤਰ੍ਹਾਂ ਕਸਟਮਾਈਜ਼ ਕਰ ਸਕਦੇ ਹੋ ਜੀ, ਜਿਵੇਂ ਆਪਾਂ ਇਹਦੇ ਨੈਕ ਤੇ ਕੰਮ ਕੀਤਾ ਹੋਇਆ ਪੈਚ ਲਗਾ ਕੇ, ਬਾਟਮ ਨਾਲ ਦਾ ਸੇਮ ਪੈਚ ਲਾਇਆ ਜੀ। ਬਾਟਮ ਤੇ ਵੀ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਕੰਮ ਕੀਤਾ ਹੋਇਆ ਜੀ। ਕਰੇਪ ਦੀ ਨਾਲ ਸਲਵਾਰ ਹੈ ਜੀ। ਇਸ ਤਰ੍ਹਾਂ ਪ੍ਰਿੰਟ ਦੇ ਉੱਪਰ ਪੈਚ ਕਰਕੇ, ਬਾਜੂ ਦੇ ਉੱਪਰ ਵੀ ਐਵੇਂ ਪੈਚ ਕਰਕੇ ਉੱਪਰ ਪਫ ਮਸ਼ੀਨ ਨਾਲ ਕੰਮ ਕੀਤਾ ਹੋਇਆ ਜੀ। ਔਰ ਇਹ ਸ਼ਿਮਰ ਦਾ ਫੈਬਰਿਕ ਹੈ ਜੀ, ਸ਼ਿਮਰ ਕਰੇਪ ਦਾ ਜੀ। ਇਹਦੇ ਨਾਲ ਵੀ ਆਪਾਂ ਦੁਪੱਟਾ ਟਾਈ ਡਾਈ ਦਾ ਹੀ ਬਣਾਇਆ ਹੈ। ਫੋਰਥ ਸੂਟ ਵੀ ਆਪਣਾ ਮਸ਼ੀਨੀ ਤੇ ਪਫ ਦਾ ਕੰਮ ਮਿਕਸ ਕੀਤਾ ਗਿਆ ਹੋਇਆ ਜੀ। ਇਹਦੇ ਨੈਕ ਉੱਪਰ ਸਿਰਫ ਕੰਮ ਹੈ ਜੀ। ਆ ਇਹਦੀਆਂ ਸਲੀਵਸ ਦੇ ਉੱਪਰ ਕੰਮ ਹੈ। ਆ ਇਹਦੇ ਪਲਾਜ਼ੋ ਤੇ ਕੰਮ ਹੈ। ਇਹਦੇ ਫਿਰ ਜੀ ਉਵੇਂ ਹੀ ਸੀਗਾ ਜੀ, ਸਟ੍ਰੇਟ ਸਲਵਾਰ ਦੇ ਅਕੋਰਡਿੰਗ ਕੰਮ ਕੀਤਾ ਗਿਆ ਸੀਗਾ, ਬਟ ਕਸਟਮਰ the choice ਸੀ ਕਿ ਅਸੀਂ ਪਲਾਜ਼ੋ ਬਣਾਉਣਾ, ਪੈਂਟ ਪਲਾਜ਼ੋ ਤੇ ਕਟਿੰਗ ਕਰਕੇ ਇਸ ਤਰ੍ਹਾਂ ਉੱਪਰ ਪੈਚ ਕਰਕੇ ਬਣਾ ਦਿੱਤਾ ਗਿਆ ਜੀ। ਇਹ ਥੋੜ੍ਹਾ ਜਿਹਾ ਗਰਲਿਸ਼ ਲੁੱਕ 'ਚ ਸੂਟ ਬਣਿਆ ਜੀ। ਔਰ ਇਹਦੇ ਨਾਲ ਵੀ ਦੁਪੱਟਾ ਟਾਈ ਡਾਈ ਹੈ ਜੀ। ਦੁਪੱਟਾ ਬਹੁਤ ਸੋਹਣਾ ਡਾਈ ਕੀਤਾ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਜਿੰਨੇ ਸੂਟਸ ਦੇ ਵਿੱਚ ਕਲਰ ਹੈ, ਓਨੇ ਹੀ ਦੁਪੱਟੇ 'ਚ ਕਲਰ ਹੈ ਜੀ।
ਫਿਫਥ ਸੂਟ ਮੈਂ ਤੁਹਾਨੂੰ ਕਾਟਨ ਦਾ ਦਿਖਾਉਣ ਜਾ ਰਹੀ ਹਾਂ ਜੀ, ਜੋ ਆਉਣ ਵਾਲੇ ਸੀਜ਼ਨਸ ਦੇ ਵਿੱਚ ਹੈਗਾ ਜੀ। ਇਹਨੂੰ ਆਪਾਂ ਸਟਿਚਿੰਗ ਦੇ ਵਿੱਚ ਵੀ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ ਔਰ ਇਹਦੀ ਵਰਕ ਦੇ ਵਿੱਚ ਵੀ ਕੀਤੀ ਗਈ ਹੈ ਜੀ। ਇਹ ਇਹਦਾ ਘੇਰਾ ਹੈ। ਘੇਰੇ ਦੇ ਵਿੱਚ ਇਸ ਤਰ੍ਹਾਂ ਜੁਆਇੰਟ ਲੈਸ ਪਾਈ ਹੋਈ ਜੀ, ਨੀਚੇ ਵੀ ਡਾਈ ਕਰਵਾ ਕੇ ਲੇਸ ਲਵਾਈ ਗਈ ਹੈ ਜੀ ਔਰ ਉਹਦੇ ਨੈਕ ਤੇ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ। ਨੈਕ ਤੇ ਪ੍ਰੋਪਰ ਪੈਚ ਕਰਕੇ ਪਿੰਟੈਕਸ ਪਵਾ ਕੇ ਵਿੱਚ ਜੁਆਇੰਟ ਲੈਸ ਹੈ ਜੀ, ਸਾਈਡਾਂ ਤੇ ਲੇਸ ਹੈ ਜੀ ਔਰ ਇਹਦੀ ਬਾਜੂ ਤੇ ਬਹੁਤ ਸੋਹਣਾ ਕੰਮ ਕੀਤਾ ਗਿਆ। ਬਾਜੂ ਤੇ ਸਿਰਫ ਸਿੰਗਲ ਕੰਮ ਕੀਤਾ ਗਿਆ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਗਲੇ ਤੇ ਕਲਰਫੁਲ ਕੰਮ ਹੈ, ਬਟ ਬਾਜੂ ਤੇ ਸਿਰਫ ਸਿੰਗਲ ਥ੍ਰੈਡ ਨਾਲ ਕੰਮ ਕੀਤਾ ਗਿਆ ਹੈ ਤੇ ਜੁਆਇੰਟ ਲੈਸ ਦਿੱਤੀ ਗਈ ਹੈ ਜੀ। ਔਰ ਇਹਦੇ ਨਾਲ ਦੁਪੱਟਾ ਚੰਦੇਰੀ ਦਾ ਹੈ ਜੀ। ਦੁਪੱਟੇ ਤੇ ਵੀ ਫੋਰ ਸਾਈਡ ਲੇਸ ਹੈ ਜੀ।